ਹੋ ਵੀਰ ਤੇਰੇ ਫਿਰਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਦਾ ਮਨਕੀਰਤ ਸਿੰਘ ਔਲਖ। ਤੇ ਸੋ ਦਾ YouTube ਤੋਂ ਇਹ ਵੀਡੀਓ ਡਿਲੀਟ ਕਰ ਦਿੱਤੀ ਆ, ਪਰ ਕਈ ਯਾਰਾਂ ਦੋਸਤਾਂ ਦਾ ਫੋਨ ਆਇਆ ਵੀ ਬਾਈ ਜੀ ਹਨਾ ਇਹ ਗਾਣਾ ਸੁਣਨਾ ਬਈ, ਉਹ ਤੁਹਾਨੂੰ ਨਵੇਂ ਮਿਊਜ਼ਿਕ ਦੇ ਵਿੱਚ ਜਲਦੀ ਸੁਣਾਵਾਂਗੇ, ਬਟ ਉਸ ਤੋਂ ਪਹਿਲਾਂ ਮੈਂ ਗਾ ਕੇ ਵੀ ਤੁਸੀਂ ਪੁਰਾਣਾ ਵੀ ਸੁਣਿਆ ਹੋਣਾ, ਸੇਮ ਉਹੀ ਸੁਣਾ ਦਿੰਦਾ। ਹੋ ਵੀਰ ਤੇਰੇ ਫਿਰਦੇ ਆ ਡਾਂਗਾ ਮੋਢੇ ਚੱਕੀ, ਉਹ ਜੱਟ ਨੇ ਦੇ ਨਾਲ ਹੀ ਪੱਕੀ ਗੱਡੀ ਵਿੱਚ ਰੱਖੀ, ਉਹ ਜਿੱਥੇ ਲੱਤ ਲਾਈ ਕਦੇ ਹੋਏ ਨਾ ਪਿਛਾਂ, ਨਿੱਕੀ ਜਿਹੀ ਗੱਲ ਦਿੱਤੀ ਕਿੰਨੀ ਤੂੰ ਬਣਾ, ਸਾਡੇ ਘਰ ਲਾਮਾ ਲੈ ਕੇ ਆ ਗਈ ਤੇਰੀ ਮਾਂ, ਉਹ ਪੁੱਛਿਆ ਸੀ ਨਾ ਕਿਹੜਾ ਫੜ ਲਈ ਸੀ ਬਾਂਹ, ਸਾਡੇ ਘਰ ਲਾਮਾ ਲੈ ਕੇ ਆ ਗਈ ਤੇਰੀ ਮਾਂ। ਸੁਣਿਆ ਮੈਂ ਹਨੀ ਨਾਲ ਤੇਰੀ ਗੱਲਬਾਤ ਨੀ,
ਮਿਲਣ ਤੂੰ ਜਾਵੇਂ ਮਿੱਡ ਨੂੰ ਅੱਧੀ ਰਾਤ ਨੀ।
ਉਹ ਸੁਣਿਆ ਮੈਂ ਸੁੱਖ ਨਾਲ ਤੇਰੀ ਗੱਲਬਾਤ ਨੀ, ਮਿਲਣ ਤੂੰ ਜਾਵੇਂ ਅੱਧੀ ਕਿਤੇ ਰਾਤ ਨੀ।
ਮਿੱਡ ਨੂੰ
ਉਹ ਗੱਲਾਂ ਸਭ ਦਊ ਸੋਨੂੰ ਮੂੰਹ ਤੇ ਸੁਣਾ, ਕਿਹੜੀ ਗੱਲੋਂ ਹੋ ਗਈ ਤੂੰ ਯਾਰਾਂ ਤੋਂ ਪਿਛਾਂ, ਸਾਡੇ ਘਰ ਲਾਮਾ ਲੈ ਕੇ ਆ ਗਈ ਤੇਰੀ ਮਾਂ। ਉਹ ਪੁੱਛਿਆ ਸੀ ਨਾ ਕਿਹੜਾ ਫੜ ਲਈ ਸੀ ਬਾਂਹ, ਸਾਡੇ ਘਰ ਲਾਮਾ ਲੈ ਕੇ ਆ ਗਈ ਤੇਰੀ ਮਾਂ। ਭੋਮੇ ਵਾਲੇ ਸਿਮਰ ਤੂੰ ਪਾਇਆ ਚੱਕਰੀ, ਉਹ ਮਨਕੀਰਤ ਨੂੰ ਬਿੱਲੋ ਨਾ ਤੂੰ ਕੱਲੀ ਟੱਕਰੀ, ਉਹ ਤਾਜ ਪਗਾਊ ਸਾਰੇ ਦਿਲ ਵਾਲੇ ਚਾ, ਕਿਹੜੀ ਗੱਲੋਂ ਹੋ ਗਈ ਤੂੰ ਯਾਰਾਂ ਤੋਂ ਪਿਛਾਂ, ਉਹ ਸਾਡੇ ਘਰ ਲਾਮਾ ਲੈ ਕੇ ਆ ਗਈ ਤੇਰੀ ਮਾਂ। ਉਹ ਪੁੱਛਿਆ ਸੀ ਨਾ ਕਿਹੜਾ ਫੜ ਲਈ ਸੀ ਬਾਂਹ।
ਪੁੱਛਿਆ ਸੀ ਨਾ।
Thank you ਜੀ ਸਾਰਿਆਂ ਨੂੰ।